ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਦੁਬਈ ਦੇ ਵਿੱਚ ਭਾਰਤ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ। ਪਾਕਿਸਤਾਨ ਦੇ ਨਾਲ ਜਿਹੜਾ ਮੈਚ ਚੱਲ ਰਿਹਾ ਸੀ, ਜਿਸ ਦੇ ਵਿੱਚ ਭਾਰਤ ਨੇ 42 ਓਵਰ 3 ਗੇਂਦਾਂ ਦੇ ਵਿੱਚ 244 ਦੌੜਾਂ ਬਣਾ ਕੇ ਇਸ ਪਾਰੀ ਤੇ ਜਿਹੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ। ਦੱਸ ਦਈਏ ਕਿ ਪਾਕਿਸਤਾਨ ਨੂੰ 6 ਵਿਕਟਾਂ ਦੇ ਨਾਲ ਭਾਰਤ ਦੇ ਵੱਲੋਂ ਹਰਾਇਆ ਗਿਆ ਹੈ। ਦੱਸ ਦਈਏ ਕਿ ਇਹ virat kohli, ਜਿਨ੍ਹਾਂ ਦਾ ਇਸ ਪੂਰੇ ਮੈਚ ਦੇ ਵਿੱਚ ਜਾਦੂ ਚੱਲਿਆ ਹੈ, ਸ਼ਤਕ ਬਣਾਇਆ ਹੈ, 100 ਦੌੜਾਂ ਬਣਾਈਆਂ ਨੇ virat kohli ਨੇ। ਜੇ ਪਹਿਲਾਂ ਦੀ ਗੱਲ ਕਰੀਏ ਤਾਂ ਸ਼ੁਭਮਨ ਗਿੱਲ ਨੇ ਜਿਹੜੇ, ਉਹਨਾਂ ਦੇ ਵੱਲੋਂ ਵੀ ਜਿਹੜੀ ਸ਼ਾਨਦਾਰ ਪਾਰੀ ਖੇਡੀ ਗਈ ਆ। ਲਗਾਤਾਰ ਜਿਹੜੀ ਪੂਰੀ ਭਾਰਤੀ ਟੀਮ ਹੈ, ਉਸ ਦੇ ਵੱਲੋਂ ਪੂਰੀ ਮਿਹਨਤ ਕੀਤੀ ਗਈ ਸੀ, ਜਿਸ ਦੇ ਸਦਕੇ ਭਾਰਤ ਦੀ ਜਿਹੜੀ ਸ਼ਾਨਦਾਰ ਜਿੱਤ ਹੋਈ ਆ। ਦੁਬਈ ਦੇ ਵਿੱਚ ਇਹ ਮੈਚ ਖੇਡਿਆ ਜਾ ਰਿਹਾ ਸੀ, ਜਿੱਥੇ 42 ਓਵਰ 3 ਗੇਂਦਾਂ ਦੇ ਵਿੱਚ 244 ਦੌੜਾਂ ਬਣਾ ਕੇ ਭਾਰਤ ਨੇ ਜਿਹੜੀ ਸ਼ਾਨਦਾਰ ਜਿੱਤ ਦਰਜ ਕੀਤੀ ਆ। ਹਾਲਾਂਕਿ ਦਰਸ਼ਕਾਂ ਦੇ ਵਿੱਚ ਜਿਹੜੀ ਭਾਰੀ ਖੁਸ਼ੀ ਦੇਖਣ ਨੂੰ ਮਿਲ ਰਹੀ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਨੱਚ-ਨੱਚ ਕੇ ਇਸ ਟਰੋਫੀ ਜਿੱਤਣ ਦੀ ਜਿਹੜੀ ਖੁਸ਼ੀ ਆ, ਉਹ ਮਨਾਈ ਜਾ ਰਹੀ ਆ। ਦੁਬਈ ਦੇ ਵਿੱਚ ਇਹ ਮੈਚ ਨੇ ਜਿਹੜੇ ਉਹ ਚੱਲ ਰਹੇ ਸੀ, ਦੁਬਈ ਦੇ ਵਿੱਚ ਚੈਂਪੀਅਨਸ਼ਿਪ ਚੱਲ ਰਹੀ, ਭਾਰਤ ਦੀ ਸ਼ਾਨਦਾਰ ਜਿੱਤ ਹੋਈ ਆ, ਪਾਰੀ ਜਿੱਤੀ ਆ ਭਾਰਤ ਨੇ। ਸਾਰੀ ਟੀਮ ਨੂੰ ਜਿਹੜੀਆਂ ਬਹੁਤ-ਬਹੁਤ ਮੁਬਾਰਕਾਂ ਨੇ। ਉੱਥੇ virat kohli ਦੇ ਵੱਲੋਂ ਇਸ ਮੈਚ ਦੇ ਵਿੱਚ 100 ਦੌੜਾਂ ਬਣਾਈਆਂ ਗਈਆਂ ਨੇ। ਵੱਡਾ ਯੋਗਦਾਨ ਹੈ ਜਿਹੜਾ ਉਹ virat kohli ਦੇ ਵੱਲੋਂ ਪਾਇਆ ਗਿਆ ਹੈ। ਪੂਰੀ ਜਿਹੜੀ ਟੀਮ ਹੈ, ਇੰਡੀਅਨ ਟੀਮ ਹੈ, ਉਸ ਦੇ ਵੱਲੋਂ ਜਿਹੜੇ ਪੂਰੀ ਜੀ ਜਾਨ ਲਾ ਕੇ ਮੈਚ ਜਿਹੜੇ ਨੇ ਖੇਡੇ ਗਏ ਨੇ, ਤਾਂ ਪਾਕਿਸਤਾਨ ਨੂੰ 6 ਵਿਕਟਾਂ ਦੇ ਨਾਲ ਹਰਾਇਆ ਹੈ। ਵੱਡੀ ਖਬਰ ਹੈ ਕਿ ਇਹ ਕ੍ਰਿਕਟ ਜਗਤ ਦੇ ਵਿੱਚ ਖੁਸ਼ੀ ਦੀ ਦੌੜ ਹੈ, ਖੁਸ਼ੀ ਦੀ ਲਹਿਰ ਹੈ, ਕਿਉਂਕਿ ਪਾਕਿਸਤਾਨ ਨੂੰ 6 ਵਿਕਟਾਂ ਦੇ ਨਾਲ ਹਰਾ ਕੇ ਭਾਰਤ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। 42 ਓਵਰ 3 ਗੇਂਦਾਂ ਦੇ ਵਿੱਚ 244 ਦੌੜਾਂ ਬਣਾ ਕੇ ਭਾਰਤ ਜਿੱਤ ਹਾਸਲ ਕਰ ਸਕਿਆ। ਵੱਡੀ ਖਬਰ ਹੈ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਇਹ ਕ੍ਰਿਕਟ ਦੇ ਫੈਨ ਨੇ, ਕ੍ਰਿਕਟ ਨੂੰ ਦੇਖਣਾ ਪਸੰਦ ਕਰਦੇ ਆ, ਉਹਨਾਂ ਦੇ ਵੱਲੋਂ ਜਿਹੜੀ ਪੂਰੀ ਹੂਟਿੰਗ ਕੀਤੀ ਜਾ ਰਹੀ ਹੈ, ਪੂਰੀ ਖੁਸ਼ੀ ਮਨਾਈ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।